ਜੇਕਰ ਤੁਸੀਂ ਵੀ ਚਾਹੁੰਦੇ ਹੋ 80 ਸਾਲ ਦੀ ਉਮਰ ਤੱਕ ਜਵਾਨ ਨਜ਼ਰ ਆਉਣਾ ਤਾਂ ਬਜ਼ੁਰਗਾਂ ਦੀਆਂ ਇਹ ਕੁਝ ਜ਼ਰੂਰੀ ਗੱਲਾਂ ਪੱਲੇ ਬੰਨ੍ਹ ਲਵੋ। ਨੰਬਰ 1, ਅੰਬ ਨੂੰ ਠੰਡਾ ਕੀਤੇ ਬਗੈਰ ਖਾ ਲੈਣ ਨਾਲ ਕਮਰ ਦਾ ਦਰਦ ਬਿਲਕੁਲ ਦੂਰ ਹੋ ਜਾਂਦਾ ਹੈ। ਨੰਬਰ 2, ਨਾਰੀਅਲ ਅਤੇ ਚੁਕੰਦਰ ਖਾ ਲੈਣ ਨਾਲ ਹੱਡੀਆਂ ਦੇ ਜੋੜ ਮਜ਼ਬੂਤ ਹੋ ਜਾਂਦੇ ਹਨ। ਨੰਬਰ 3, ਅੱਧੇ ਸਿਰ ਦੇ ਦਰਦ ਵਿੱਚ ਅੰਗੂਰ ਦੇ ਜੂਸ ਦਾ ਜ਼ਿਆਦਾ ਤੋਂ ਜ਼ਿਆਦਾ ਇਸਤੇਮਾਲ ਕਰੋ, ਦਰਦ ਘੱਟ ਹੋ ਜਾਵੇਗਾ। ਨੰਬਰ 4, ਚਿਹਰੇ 'ਤੇ ਨਾਰੀਅਲ ਦਾ ਤੇਲ ਮਲ ਲੈਣ ਨਾਲ ਚਿਹਰੇ 'ਤੇ ਦਾਣੇ ਬਿਲਕੁਲ ਖਤਮ ਹੋ ਜਾਂਦੇ ਹਨ। ਨੰਬਰ 5, ਰਾਤ ਦੇ ਸਮੇਂ ਨਮਕੀਨ ਚੀਜ਼ਾਂ ਖਾਣ ਨਾਲ ਸਰੀਰ ਨੂੰ ਫਾਇਦਾ ਮਿਲਦਾ ਹੈ। ਨੰਬਰ 6, ਖਾਣਾ ਖਾਣ ਤੋਂ ਤੁਰੰਤ ਬਾਅਦ ਸੌਂ ਜਾਣ ਨਾਲ ਕੰਨ ਬੋਲੇ ਹੋ ਜਾਂਦੇ ਹਨ। ਨੰਬਰ 7, ਚਿੱਟੇ ਛੋਲੇ ਸ਼ੂਗਰ ਲੈਵਲ ਨੂੰ ਘੱਟ ਕਰਨ ਵਿੱਚ ਬਹੁਤ ਜ਼ਿਆਦਾ ਫਾਇਦੇਮੰਦ ਹੁੰਦੇ ਹਨ, ਇਸ ਲਈ ਸਾਨੂੰ ਇਹਨਾਂ ਦਾ ਇਸਤੇਮਾਲ ਨਿਯਮਿਤ ਰੂਪ ਵਿੱਚ ਕਰਨਾ ਚਾਹੀਦਾ ਹੈ। ਨੰਬਰ 8, ਬਾਜਰੇ ਦੀ ਰੋਟੀ ਦੁੱਧ ਨਾਲ ਖਾਣ ਨਾਲ ਸਰੀਰ ਵਿੱਚ ਭਰਪੂਰ ਤਾਕਤ ਆ ਜਾਂਦੀ ਹੈ। ਨੰਬਰ 9, ਥੋੜ੍ਹੇ ਜਿਹੇ ਪਾਣੀ ਦੇ ਵਿੱਚ ਸਿਰਕਾ ਮਿਲਾ ਕੇ ਸਬਜ਼ੀ ਦੇ ਉੱਪਰ ਛਿੜਕਣ ਨਾਲ ਸਬਜ਼ੀ ਲੰਬੇ ਸਮੇਂ ਤੱਕ ਤਾਜ਼ਾ ਰਹੇਗੀ। ਨੰਬਰ 10, ਮੂੰਹ ਦੀ ਬਦਬੂ ਦੂਰ ਕਰਨਾ ਚਾਹੁੰਦੇ ਹੋ ਤਾਂ ਪਾਣੀ ਵਿੱਚ ਗਲੈਸਰੀਨ ਮਿਲਾ ਕੇ ਗਰਾਰੇ ਕਰੋ। ਨੰਬਰ 11, ਕਦੇ ਵੀ ਕੇਲਾ ਖਾਣ ਤੋਂ ਬਾਅਦ ਲੱਸੀ ਨਾ ਪੀਓ, ਕਿਉਂਕਿ ਅਜਿਹਾ ਕਰਨ ਨਾਲ ਮਿਹਦੇ ਵਿੱਚ ਦਰਦ ਹੋਣ ਲੱਗ ਜਾਂਦਾ ਹੈ। ਨੰਬਰ 12, ਕਮਜ਼ੋਰ ਹਾਜ਼ਮੇ ਵਾਲੇ ਲੋਕਾਂ ਲਈ ਕੇਲਾ ਬਹੁਤ ਹੀ ਜ਼ਿਆਦਾ ਨੁਕਸਾਨਦਾਇਕ ਹੁੰਦਾ ਹੈ ਅਤੇ ਸ਼ਾਮ ਦੇ ਸਮੇਂ ਕੇਲਾ ਖਾਣ ਨਾਲ ਬਲਗਮ ਪੈਦਾ ਹੋ ਜਾਂਦੀ ਹੈ। ਨੰਬਰ 13, ਰੋਜ਼ਾਨਾ ਕਿਸ਼ਮਿਸ਼ ਦਾ ਸੇਵਨ ਕਰਨ ਨਾਲ ਕਦੇ ਵੀ ਥਕਾਵਟ ਨਹੀਂ ਹੁੰਦੀ। ਨੰਬਰ 14, ਰਾਤ ਦੇ ਸਮੇਂ ਚਿਹਰੇ 'ਤੇ ਮੱਖਣ ਲਗਾ ਕੇ ਸੌਣ ਨਾਲ ਚਿਹਰੇ ਦੀ ਸਕਿਨ ਨਿਖਰ ਜਾਂਦੀ ਹੈ। ਨੰਬਰ 15, ਜੇਕਰ ਤੁਸੀਂ ਇਹ ਚਾਹੁੰਦੇ ਹੋ ਕਿ ਜਲਦੀ ਬੁਢਾਪਾ ਨਾ ਆਵੇ ਤਾਂ ਖਾਣੇ ਵਿੱਚ ਪੀਸੇ ਹੋਏ ਅਦਰਕ ਦਾ ਇਸਤੇਮਾਲ ਕਰੋ। ਨੰਬਰ 16, ਮਿਹਦੇ ਦੀ ਗਰਮੀ ਨੂੰ ਦੂਰ ਕਰਨਾ ਚਾਹੁੰਦੇ ਹੋ ਤਾਂ ਸੌਂਫ ਵਾਲਾ ਪਾਣੀ ਪੀ ਲਿਆ ਕਰੋ। ਨੰਬਰ 17, ਜੇਕਰ ਤੁਹਾਡੇ ਮਸੂੜੇ ਫੁੱਲ ਗਏ ਹਨ ਤਾਂ ਸਰ੍ਹੋਂ ਦੇ ਤੇਲ ਵਿੱਚ ਨਮਕ ਮਿਲਾ ਕੇ ਆਪਣੇ ਮਸੂੜਿਆਂ 'ਤੇ ਲਗਾਓ, ਮਸੂੜਿਆਂ ਦਾ ਦਰਦ ਦੂਰ ਹੋ ਜਾਵੇਗਾ। ਨੰਬਰ 18, ਜੇਕਰ ਸਿਰ ਉੱਪਰ ਖੁਸ਼ਕੀ ਜਾਂ ਫਿਰ ਜ਼ਖਮ ਹੋ ਜਾਣ ਤਾਂ ਦਹੀਂ ਵਿੱਚ ਮੁਲਤਾਨੀ ਮਿੱਟੀ ਮਿਕਸ ਕਰਕੇ ਉਸ ਦਾ ਲੇਪ ਬਣਾ ਕੇ ਸਿਰ ਧੋ ਲਵੋ। ਇਸ ਤਰ੍ਹਾਂ ਕਰਨ ਨਾਲ ਦੁਬਾਰਾ ਕਦੇ ਵੀ ਖੁਸ਼ਕੀ ਨਹੀਂ ਹੋਵੇਗੀ। ਨੰਬਰ 19, ਮੇਥੀ ਦਾਣਾ ਖਾਣ ਨਾਲ ਛਾਤੀ ਦੀ ਤਕਲੀਫ ਅਤੇ ਬਲਗਮ ਬਣਨ ਦੀ ਸਮੱਸਿਆ ਦੂਰ ਹੋ ਜਾਂਦੀ ਹੈ। ਨੰਬਰ 20, ਸੁੱਕੇ ਧਨੀਏ ਦੇ 3-4 ਦਾਣੇ ਚਬਾਉਣ ਨਾਲ ਕਦੇ ਵੀ ਉਲਟੀ ਨਹੀਂ ਆਵੇਗੀ। ਹਰੇ ਧਨੀਏ ਦੇ ਪੱਤੇ ਵੀ ਉਲਟੀ ਦੀ ਸਮੱਸਿਆ ਨੂੰ ਖਤਮ ਕਰਨ ਵਿੱਚ ਮਦਦ ਕਰਦੇ ਹਨ।
ਨੰਬਰ 21, ਜਿਨ੍ਹਾਂ ਲੋਕਾਂ ਨੂੰ ਭੁੱਖ ਨਹੀਂ ਲੱਗਦੀ ਉਹ ਅਨਾਰ ਦੇ ਦਾਣੇ ਕੱਢ ਕੇ ਉੱਪਰ ਦੀ ਨਮਕ ਅਤੇ ਕਾਲੀ ਮਿਰਚ ਦਾ ਪਾਊਡਰ ਛਿੜਕ ਕੇ ਖਾ ਲਓ, ਭੁੱਖ ਲੱਗਣਾ ਸ਼ੁਰੂ ਹੋ ਜਾਵੇਗੀ। ਨੰਬਰ 22, ਜੇਕਰ ਵਾਲ ਝੜਨ ਦੀ ਦਿੱਕਤ ਹੋਵੇ ਤਾਂ ਨਿੰਮ ਦੇ ਪੱਤਿਆਂ ਦੇ ਪਾਣੀ ਨਾਲ ਵਾਲਾਂ ਨੂੰ ਧੋ ਲਵੋ, ਵਾਲ ਝੜਨੇ ਬੰਦ ਹੋ ਜਾਣਗੇ। ਨੰਬਰ 23, ਅਦਰਕ ਦਾ ਅੱਧਾ ਚਮਚ ਅਤੇ ਦੇਸੀ ਘਿਓ ਮਿਕਸ ਕਰਕੇ ਰੋਜ਼ਾਨਾ ਇੱਕ ਚਮਚ ਸੁਬਾਹ ਅਤੇ ਸ਼ਾਮ ਪੀਣ ਨਾਲ ਕਮਰ ਦਾ ਦਰਦ ਬਿਲਕੁਲ ਠੀਕ ਹੋ ਜਾਂਦਾ ਹੈ। ਨੰਬਰ 24, ਜੋ ਲੋਕ ਰਾਤ ਨੂੰ ਤਾਜ਼ਾ ਹਵਾ ਦੇ ਵਿੱਚ ਸੌਂਦੇ ਹਨ ਉਹਨਾਂ ਦੇ ਦਿਮਾਗ ਦਾ ਵਿਕਾਸ ਬਹੁਤ ਵਧੀਆ ਹੁੰਦਾ ਹੈ ਅਤੇ ਨੀਂਦ ਵੀ ਬਹੁਤ ਜ਼ਿਆਦਾ ਵਧੀਆ ਆਉਂਦੀ ਹੈ। ਨੰਬਰ 25, ਹਰੀ ਮਿਰਚ ਦੇ ਇਸਤੇਮਾਲ ਨਾਲ ਬਹੁਤ ਸਾਰੀਆਂ ਬਿਮਾਰੀਆਂ ਨਾਲ ਲੜਨ ਦੀ ਸ਼ਕਤੀ ਪੈਦਾ ਹੁੰਦੀ ਹੈ। ਨੰਬਰ 26, 2 ਲੀਟਰ ਪਾਣੀ ਵਿੱਚ 2 ਨਿੰਬੂ ਨਿਚੋੜ ਕੇ ਸਾਰਾ ਦਿਨ ਇਸਤੇਮਾਲ ਕਰਨ ਨਾਲ ਯੂਰਿਕ ਐਸਿਡ ਤੋਂ ਛੁਟਕਾਰਾ ਮਿਲ ਜਾਂਦਾ ਹੈ। ਨੰਬਰ 27, ਜ਼ਿਆਦਾ ਪਾਣੀ ਪੀਣ ਦੇ ਇਸਤੇਮਾਲ ਨਾਲ ਮੈਦਾ ਠੀਕ ਰਹਿੰਦਾ ਹੈ ਅਤੇ ਖਾਣਾ ਜਲਦੀ ਹਜ਼ਮ ਹੋ ਜਾਂਦਾ ਹੈ। ਨੰਬਰ 28, ਜੇਕਰ ਤੁਸੀਂ ਆਪਣੇ ਵਾਲਾਂ ਨੂੰ ਲੰਬਾ ਕਰਨਾ ਚਾਹੁੰਦੇ ਹੋ ਤਾਂ ਬੱਕਰੀ ਦਾ ਦੁੱਧ ਅਤੇ ਸਰ੍ਹੋਂ ਦਾ ਤੇਲ ਮਿਲਾ ਕੇ ਵਾਲਾਂ ਉੱਪਰ ਲਗਾਓ, ਵਾਲ ਲੰਬੇ ਹੋ ਜਾਣਗੇ। ਨੰਬਰ 29, ਸਾਫ਼ ਅਤੇ ਨਰਮ ਰੂੰ ਲੈ ਕੇ ਦੁੱਧ ਵਿੱਚ ਭਿਉਂ ਕੇ ਅੱਖਾਂ ਉੱਪਰ ਰੱਖੋ, ਦੁੱਧ ਅੱਖਾਂ ਨੂੰ ਆਰਾਮ ਦਿੰਦਾ ਹੈ। ਨੰਬਰ 30, ਲਗਾਤਾਰ ਇੱਕ ਹਫ਼ਤਾ ਕੱਚੇ ਪਿਆਜ਼ ਦਾ ਇਸਤੇਮਾਲ ਕਰਨ ਨਾਲ ਪੇਟ ਦੇ ਸਾਰੇ ਕੀੜੇ ਮਰ ਜਾਂਦੇ ਹਨ। ਨੰਬਰ 31, ਛਾਈ ਦੇ ਦਾਗ ਉੱਪਰ ਨਮਕ ਰਗੜਨ ਨਾਲ ਦਾਗ ਬਿਲਕੁਲ ਖਤਮ ਹੋ ਜਾਂਦੇ ਹਨ। ਨੰਬਰ 32, ਜੇਕਰ ਤੁਸੀਂ ਸਵੇਰੇ ਸਮੇਂ ਸਿਰ ਨਾਸ਼ਤਾ ਨਹੀਂ ਕਰਦੇ ਹੋ ਤਾਂ ਤੁਹਾਨੂੰ ਐਸਿਡਿਟੀ ਦੀ ਸਮੱਸਿਆ ਦਾ ਸਾਹਮਣਾ ਕਰਨਾ ਪੈ ਸਕਦਾ ਹੈ। ਨੰਬਰ 33, ਕੌੜੇ ਬਦਾਮ ਦਾ ਤੇਲ ਸਿਰ ਉੱਪਰ ਲਗਾਉਣ ਨਾਲ ਸਿਰ ਵਿੱਚੋਂ ਜੂਆਂ ਖਤਮ ਹੋ ਜਾਂਦੀਆਂ ਹਨ। ਨੰਬਰ 34, ਬੁਢਾਪੇ ਨੂੰ ਆਪਣੇ ਆਪ ਤੋਂ ਦੂਰ ਰੱਖਣਾ ਚਾਹੁੰਦੇ ਹੋ ਤਾਂ ਖਾਣਾ ਖਾਣ ਤੋਂ ਬਾਅਦ 4-5 ਕਾਜੂ ਖਾ ਲਿਆ ਕਰੋ, ਬੁਢਾਪਾ ਤੁਹਾਡੇ ਨੇੜੇ ਨਹੀਂ ਆਵੇਗਾ। ਨੰਬਰ 35, ਰਾਤ ਨੂੰ ਜ਼ਿਆਦਾ ਪਾਣੀ ਪੀਣ ਨਾਲ ਤੁਹਾਡੇ ਸਰੀਰ ਦੀ ਤਾਕਤ ਵਿੱਚ ਕਮੀ ਆ ਸਕਦੀ ਹੈ, ਇਸ ਲਈ ਰਾਤ ਨੂੰ ਜ਼ਿਆਦਾ ਪਾਣੀ ਤੋਂ ਪਰਹੇਜ਼ ਕਰਨਾ ਚਾਹੀਦਾ ਹੈ। ਨੰਬਰ 36, ਬੱਚਿਆਂ ਨੂੰ ਦੁੱਧ ਵਿੱਚ ਛੁਹਾਰੇ ਉਬਾਲ ਕੇ ਰਾਤ ਨੂੰ ਸੌਣ ਤੋਂ ਪਹਿਲਾਂ ਦੇਣ ਨਾਲ ਤੋਤਲੇਪਨ ਦੀ ਸਮੱਸਿਆ ਖਤਮ ਹੋ ਜਾਂਦੀ ਹੈ। ਨੰਬਰ 37, ਪੈਰਾਂ ਭਾਰ ਬੈਠ ਕੇ ਖਾਣਾ ਖਾਣ ਨਾਲ ਬੁਢਾਪਾ ਬਹੁਤ ਜਲਦੀ ਆਉਂਦਾ ਹੈ, ਕਿਉਂਕਿ ਪੈਰਾਂ ਭਾਰ ਬੈਠਣ ਨਾਲ ਸਿੱਧਾ ਸਿੱਧਾ ਅਸਰ ਸਾਡੇ ਦਿਮਾਗ ਉੱਪਰ ਪੈਂਦਾ ਹੈ। ਨੰਬਰ 38, ਮਿੱਠਾ ਛੱਡਣ ਨਾਲ ਤੁਹਾਡਾ ਵਜ਼ਨ ਘੱਟ ਹੋਣ ਲੱਗ ਜਾਵੇਗਾ। ਮਿੱਠੇ ਵਿੱਚ ਕੈਲਰੀਜ਼ ਤੋਂ ਇਲਾਵਾ ਹੋਰ ਕੁਝ ਵੀ ਨਹੀਂ ਹੁੰਦਾ, ਜਿਸ ਕਾਰਨ ਸਾਡਾ ਪੇਟ ਵਧਣਾ ਸ਼ੁਰੂ ਹੋ ਜਾਂਦਾ ਹੈ।
ਨੰਬਰ ਤੇ ਵਜ਼ਨ ਜਦੋਂ ਇੱਕ ਵਾਰ ਵਧਣ ਲੱਗ ਜਾਂਦਾ ਹੈ ਤਾਂ ਫਿਰ ਘਟਣ ਦਾ ਨਾਮ ਨਹੀਂ ਲੈਂਦਾ। ਨੰਬਰ 39, ਸਾਡੇ ਮੂੰਹ ਵਿੱਚ ਸਾਰਾ ਦਿਨ ਲਾਰ ਬਣਦੀ ਰਹਿੰਦੀ ਹੈ, ਪਰ ਦਿਨ ਦੇ ਸਮੇਂ ਅਸੀਂ ਇਸ ਲਾਰ ਨੂੰ ਆਪਣੇ ਮੂੰਹ ਦੇ ਅੰਦਰ ਨਿਗਲ ਲੈਂਦੇ ਹਾਂ। ਸੌਂਦੇ ਸਮੇਂ ਸਾਡੇ ਚਿਹਰੇ ਦੀਆਂ ਨਸਾਂ ਬਹੁਤ ਜ਼ਿਆਦਾ ਸਥਿਰ ਅਵਸਥਾ ਵਿੱਚ ਆ ਜਾਂਦੀਆਂ ਹਨ ਅਤੇ ਲਾਰ ਨੂੰ ਸਹੀ ਤਰ੍ਹਾਂ ਅਵਰਸ ਨਹੀਂ ਕਰਦੀਆਂ, ਜਿਸ ਕਾਰਨ ਲਾਰ ਮੂੰਹ ਵਿੱਚੋਂ ਬਾਹਰ ਆ ਜਾਂਦੀ ਹੈ। ਨੰਬਰ 40, ਤੁਸੀਂ ਪਾਣੀ ਖਾਣਾ ਖਾਣ ਤੋਂ ਘੱਟੋ ਘੱਟ 40 ਮਿੰਟ ਪਹਿਲਾਂ ਪੀ ਸਕਦੇ ਹੋ। ਬਾਅਦ ਵਿੱਚ ਪਾਣੀ ਨਾ ਪੀਓ। ਖਾਣਾ ਖਾਣ ਤੋਂ ਕਰੀਬ 1 ਘੰਟਾ ਬਾਅਦ ਪਾਣੀ ਪੀਓ, ਉਹ ਵੀ ਗੁਣਗੁਣਾ ਪਾਣੀ। ਨੰਬਰ 41, ਦਿਨ ਵਿੱਚ ਘੱਟੋ ਘੱਟ 8 ਤੋਂ 10 ਗਲਾਸ ਪਾਣੀ ਜ਼ਰੂਰ ਪੀਓ। ਨੰਬਰ 42, ਫਰਿੱਜ ਵਿੱਚ ਰੱਖਿਆ ਹੋਇਆ ਠੰਡਾ ਪਾਣੀ ਕਦੇ ਵੀ ਨਾ ਪੀਓ, ਕਿਉਂਕਿ ਇਹ ਖਾਂਦੇ ਹੋਏ ਖਾਣੇ ਨੂੰ ਜਮਾ ਦਿੰਦਾ ਹੈ, ਜਿਸ ਕਾਰਨ ਖਾਧਾ ਹੋਇਆ ਖਾਣਾ ਜਲਦੀ ਹਜ਼ਮ ਨਹੀਂ ਹੁੰਦਾ। ਨੰਬਰ 43, ਜੇਕਰ ਤੁਸੀਂ ਜ਼ਿਆਦਾ ਚਾਹ ਪੀਂਦੇ ਹੋ ਤਾਂ ਕੋਸ਼ਿਸ਼ ਕਰੋ ਕਿ ਖਾਣੇ ਦੇ ਨਾਲ ਕਦੇ ਵੀ ਚਾਹ ਨਾ ਪੀਤੀ ਜਾਏ, ਕਿਉਂਕਿ ਚਾਹ ਖਾਣੇ ਵਿੱਚ ਮੌਜੂਦ ਕੁਝ ਪੋਸ਼ਕ ਤੱਤਾਂ ਨੂੰ ਨਸ਼ਟ ਕਰ ਦਿੰਦੀ ਹੈ। ਨੰਬਰ 44, ਗਰਮੀ ਵਿੱਚ ਧੁੱਪ ਵਿੱਚੋਂ ਆ ਕੇ ਤੁਰੰਤ ਹੀ ਹੱਥ ਪੈਰ ਜਾਂ ਫਿਰ ਮੂੰਹ ਨਹੀਂ ਧੋਣਾ ਚਾਹੀਦਾ ਅਤੇ ਨਾ ਹੀ ਨਹਾਉਣਾ ਚਾਹੀਦਾ ਹੈ। ਨੰਬਰ 45, ਜਿਨ੍ਹਾਂ ਲੋਕਾਂ ਨੂੰ ਕਬਜ਼ ਰਹਿੰਦੀ ਹੈ ਉਹਨਾਂ ਨੂੰ ਪੱਕੇ ਹੋਏ ਪਪੀਤੇ ਦਾ ਸੇਵਨ ਜ਼ਰੂਰ ਕਰਨਾ ਚਾਹੀਦਾ ਹੈ। ਨੰਬਰ 46, ਦਿਨ ਵਿੱਚ ਥੋੜ੍ਹੀ ਦੇਰ ਲਈ ਨੰਗੇ ਪੈਰ ਜ਼ਰੂਰ ਚੱਲਣਾ ਚਾਹੀਦਾ ਹੈ। ਜੇਕਰ ਤੁਸੀਂ ਹਰੇ ਘਾਹ ਉੱਪਰ ਨੰਗੇ ਪੈਰ ਚੱਲਦੇ ਹੋ ਤਾਂ ਇਹ ਹੋਰ ਵੀ ਜ਼ਿਆਦਾ ਬਿਹਤਰ ਹੈ, ਕਿਉਂਕਿ ਇਸ ਤਰ੍ਹਾਂ ਕਰਨ ਨਾਲ ਤੁਸੀਂ ਭਿਆਨਕ ਬਿਮਾਰੀਆਂ ਤੋਂ ਬਚ ਸਕਦੇ ਹੋ। ਨੰਬਰ 47, ਸਿਹਤਮੰਦ ਰਹਿਣ ਲਈ ਨੀਂਦ ਆਉਣਾ ਬਹੁਤ ਜ਼ਿਆਦਾ ਜ਼ਰੂਰੀ ਹੈ। ਇਸ ਲਈ ਜਦੋਂ ਵੀ ਤੁਹਾਨੂੰ ਨੀਂਦ ਦੀ ਆਮਦ ਹੋਵੇ ਤਾਂ ਤੁਰੰਤ ਸੌਂ ਜਾਣਾ ਚਾਹੀਦਾ ਹੈ। ਹਰ ਰੋਜ਼ ਇੰਨੀ ਕੁ ਨੀਂਦ ਜ਼ਰੂਰ ਲਓ ਕਿ ਤੁਹਾਡਾ ਸਰੀਰ ਥੱਕਿਆ ਹੋਇਆ ਮਹਿਸੂਸ ਨਾ ਕਰੇ, ਪਰ ਇੰਨੀ ਜ਼ਿਆਦਾ ਨੀਂਦ ਵੀ ਨਾ ਲਓ ਕਿ ਉਹ ਅੱਗੇ ਜਾ ਕੇ ਤੁਹਾਡੇ ਮੋਟਾਪੇ ਦਾ ਕਾਰਨ ਬਣ ਜਾਵੇ। ਨੰਬਰ 48, ਸਿਹਤਮੰਦ ਰਹਿਣ ਲਈ ਤਣਾਅ ਮੁਕਤ ਰਹਿਣਾ ਬਹੁਤ ਜ਼ਰੂਰੀ ਹੈ। ਇਸ ਲਈ ਕਦੇ ਵੀ ਕਿਸੇ ਚੀਜ਼ ਦੀ ਜ਼ਿਆਦਾ ਟੈਨਸ਼ਨ ਨਾ ਲਵੋ। ਤਣਾਅ ਮੁਕਤ ਰਹਿਣ ਲਈ ਤੁਸੀਂ ਮੈਡੀਟੇਸ਼ਨ ਕਰ ਸਕਦੇ ਹੋ, ਮਿਊਜ਼ਿਕ ਸੁਣ ਸਕਦੇ ਹੋ ਜਾਂ ਫਿਰ ਬੱਚਿਆਂ ਨਾਲ ਖੇਡ ਸਕਦੇ ਹੋ ਜਾਂ ਫਿਰ ਆਪਣੇ ਸ਼ੌਂਕ ਦਾ ਕੋਈ ਕੰਮ ਕਰ ਸਕਦੇ ਹੋ। 49, ਸਵੇਰ ਦੇ ਸਮੇਂ ਕਦੇ ਵੀ ਖਾਲੀ ਪੇਟ ਚਾਹ, ਕੌਫੀ, ਦਵਾਈ, ਕੋਲਡ ਡਰਿੰਕ, ਸ਼ਰਾਬ, ਚਟਪਟਾ ਜਾਂ ਫਿਰ ਮਸਾਲੇਦਾਰ ਭੋਜਨ ਨਾ ਖਾਓ। ਨੰਬਰ 50, ਸਵੇਰ ਦਾ ਨਾਸ਼ਤਾ ਜ਼ਰੂਰ ਕਰੋ। ਜੇਕਰ ਤੁਸੀਂ ਸਵੇਰ ਦਾ ਨਾਸ਼ਤਾ ਨਹੀਂ ਕਰਦੇ ਹੋ ਤਾਂ ਤੁਹਾਨੂੰ ਕਮਜ਼ੋਰੀ ਦਾ ਸਾਹਮਣਾ ਕਰਨਾ ਪੈ ਸਕਦਾ ਹੈ। ਨੰਬਰ 51, ਸਵੇਰੇ ਤੁਸੀਂ ਪੇਟ ਭਰ ਕੇ ਖਾ ਸਕਦੇ ਹੋ ਤੇ ਦੁਪਹਿਰ ਵੇਲੇ ਥੋੜ੍ਹਾ ਜਿਹਾ ਹਲਕਾ ਖਾਓ ਅਤੇ ਰਾਤ ਦੇ ਸਮੇਂ ਥੋੜ੍ਹੇ ਜਿਹੇ ਭੁੱਖੇ ਵੀ ਰਹਿ ਸਕਦੇ ਹੋ। ਨੰਬਰ 52, ਰਾਤ ਦਾ ਖਾਣਾ ਸੌਣ ਤੋਂ ਘੱਟੋ ਘੱਟ 2 ਘੰਟੇ ਪਹਿਲਾਂ ਖਾ ਲਓ। ਨੰਬਰ 53, ਦੁਪਹਿਰ ਦੇ ਖਾਣੇ ਤੋਂ ਬਾਅਦ ਥੋੜ੍ਹੀ ਦੇਰ ਲਈ ਖੱਬੇ ਪਾਸੇ ਜ਼ਰੂਰ ਸੌਵੋ। ਨੰਬਰ 54, ਰਾਤ ਦਾ ਖਾਣਾ ਖਾਣ ਤੋਂ ਬਾਅਦ 500 ਕਦਮ ਜ਼ਰੂਰ ਪੈਦਲ ਚੱਲੋ। ਨੰਬਰ 55, ਆਪਣੇ ਖਾਣੇ ਵਿੱਚ ਫਾਈਬਰ ਦੀ ਕੁਝ ਮਾਤਰਾ ਜ਼ਰੂਰ ਰੱਖੋ। ਨੰਬਰ 56, ਆਪਣਾ ਖਾਣਾ ਚੰਗੀ ਤਰ੍ਹਾਂ ਚਬਾ ਚਬਾ ਕੇ ਖਾਣਾ ਚਾਹੀਦਾ ਹੈ। ਨੰਬਰ 57, ਖਾਣਾ ਖਾਂਦੇ ਸਮੇਂ ਕਦੀ ਵੀ ਮੋਬਾਇਲ ਜਾਂ ਫਿਰ ਟੀਵੀ ਨਾ ਦੇਖੋ। ਨੰਬਰ 58, ਖਾਣਾ ਖਾਣ ਤੋਂ ਬਾਅਦ ਬਜਰ ਆਸਨ ਜ਼ਰੂਰ ਕਰੋ। ਨੰਬਰ 59, ਰਾਤ ਦੇ ਸਮੇਂ ਦਹੀਂ, ਚਾਵਲ ਜਾਂ ਫਿਰ ਰਾਜਮਾਂਹ ਵਰਗੀਆਂ ਭਾਰੀਆਂ ਚੀਜ਼ਾਂ ਦਾ ਸੇਵਨ ਨਾ ਕਰੋ। ਨੰਬਰ 60, ਸਾਹ ਹਮੇਸ਼ਾ ਨੱਕ ਰਾਹੀਂ ਲੈਣਾ ਚਾਹੀਦਾ ਹੈ, ਕਿਉਂਕਿ ਮੂੰਹ ਰਾਹੀਂ ਸਾਹ ਲੈਣਾ ਕਈ ਬਿਮਾਰੀਆਂ ਨੂੰ ਨਿਯੋਤਾ ਦੇਣਾ ਹੁੰਦਾ ਹੈ। ਨੰਬਰ 61, ਭੁੱਖ ਲੱਗਣ 'ਤੇ ਹੀ ਭੋਜਨ ਕਰੋ, ਬਿਨਾਂ ਭੁੱਖ ਤੋਂ ਕਦੀ ਵੀ ਭੋਜਨ ਨਾ ਕਰੋ ਅਤੇ ਹਮੇਸ਼ਾ ਨਿਯਮਤ ਮਾਤਰਾ ਵਿੱਚ ਹੀ ਕਰੋ, ਕਿਉਂਕਿ ਭੋਜਨ ਘੱਟ ਵੱਧ ਜਾਂ ਫਿਰ ਨਾ ਕਰਨ ਨਾਲ ਸਾਡੇ ਸਰੀਰ ਉੱਪਰ ਇਸ ਦਾ ਬਹੁਤ ਹੀ ਬੁਰਾ ਪ੍ਰਭਾਵ ਪੈਂਦਾ ਹੈ। ਨੰਬਰ 62, ਤਿਲ ਵਿੱਚ ਫੈਟੀ ਐਸਿਡ ਅਤੇ ਵਿਟਾਮਿਨ ਈ ਹੁੰਦਾ ਹੈ, ਇਸ ਲਈ ਇਹ ਸਾਡੀਆਂ ਹੱਡੀਆਂ, ਵਾਲਾਂ ਤੋਂ ਅਤੇ ਬਚਾਅ ਲਈ ਬਹੁਤ ਜ਼ਿਆਦਾ ਫਾਇਦੇਮੰਦ ਹੁੰਦਾ ਹੈ। ਤਿਲ ਖਾਣ ਨਾਲ ਸਰੀਰ ਵਿੱਚ ਗਰਮਾਹਟ ਰਹਿੰਦੀ ਹੈ ਅਤੇ ਸਾਡੀਆਂ ਹੱਡੀਆਂ ਵੀ ਮਜ਼ਬੂਤ ਹੁੰਦੀਆਂ ਹਨ। ਤਿਲਾਂ ਵਿੱਚ ਮੌਜੂਦ ਤੇਲ ਸਾਡੇ ਸਰੀਰ ਵਿੱਚ ਸਰਦੀਆਂ ਵਿੱਚ ਹੋਣ ਵਾਲੀ ਅਕੜਨ ਤੋਂ ਸਾਨੂੰ ਬਚਾਉਂਦਾ ਹੈ। ਤੁਸੀਂ ਇਸ ਦਾ ਭਰਪੂਰ ਲਾਭ ਲੈਣ ਲਈ ਤਿਲ ਅਤੇ ਗੁੜ ਦੀ ਟਿੱਕੀ ਜਾਂ ਫਿਰ ਇਸ ਦੇ ਲੱਡੂ ਬਣਾ ਕੇ ਵੀ ਖਾ ਸਕਦੇ ਹੋ। ਚਟਣੀ ਜਾਂ ਫਿਰ ਸਬਜ਼ੀਆਂ ਵਿੱਚ ਮਿਲਾ ਕੇ ਵੀ ਖਾਧਾ ਜਾ ਸਕਦਾ ਹੈ। ਨੰਬਰ 63, ਸਰ੍ਹੋਂ ਦਾ ਤੇਲ ਕਮਜ਼ੋਰ ਬੱਚਿਆਂ ਲਈ ਫਾਇਦੇਮੰਦ। ਸਰ੍ਹੋਂ ਦੇ ਤੇਲ ਵਿੱਚ ਸਰ੍ਹੋਂ ਦੇ ਤੇਲ ਥੋੜ੍ਹਾ ਜਿਹਾ ਕੇਸਰ ਜਾਂ ਫਿਰ ਕਪੂਰ ਮਿਲਾ ਕੇ ਇਸ ਦੀ ਮਾਲਿਸ਼ ਕਰਨ ਨਾਲ ਕਮਜ਼ੋਰ ਬੱਚਿਆਂ ਦੇ ਸਰੀਰ ਵਿੱਚ ਤਾਕਤ ਆ ਜਾਂਦੀ ਹੈ। ਨੰਬਰ 64, ਅਦਰਕ ਦਾ ਰਸ ਚਿਹਰੇ 'ਤੇ ਰਗੜਨ ਨਾਲ ਚਿਹਰੇ ਦੀਆਂ ਪੁਰਾਣੀਆਂ ਤੋਂ ਪੁਰਾਣੀਆਂ ਝੁਰੜੀਆਂ ਖਤਮ ਹੋ ਜਾਂਦੀਆਂ ਹਨ। ਨੰਬਰ 65, ਕਮਜ਼ੋਰ ਅਤੇ ਹਲਕੇ ਵਾਲਾਂ ਨੂੰ ਸੰਘਣਾ ਕਰਨ ਲਈ ਪਿਆਜ਼ ਦੀ ਗੁੱਦ ਕੱਢ ਕੇ ਇਹਨਾਂ ਉੱਪਰ ਲਗਾਓ, ਵਾਲ ਸੰਘਣੇ ਹੋ ਜਾਣਗੇ। ਨੰਬਰ 66, ਖਾਣੇ ਤੋਂ ਬਾਅਦ ਇੱਕ ਕੇਲਾ ਖਾ ਲੈਣ ਨਾਲ ਖਾਣਾ ਜਲਦੀ ਹਜ਼ਮ ਹੋ ਜਾਂਦਾ ਹੈ। ਨੰਬਰ 67, ਜਿਨ੍ਹਾਂ ਲੋਕਾਂ ਨੂੰ ਕਿਸੇ ਚੀਜ਼ ਤੋਂ ਅਲਰਜੀ ਹੈ, ਉਹ ਕਦੇ ਵੀ ਲੱਸੀ ਦਾ ਇਸਤੇਮਾਲ ਨਾ ਕਰਨ, ਕਿਉਂਕਿ ਇਸ ਤਰ੍ਹਾਂ ਕਰਨ ਨਾਲ ਉਹਨਾਂ ਦੀ ਅਲਰਜੀ ਦੀ ਪ੍ਰੋਬਲਮ ਹੋਰ ਵੀ ਜ਼ਿਆਦਾ ਵੱਧ ਸਕਦੀ ਹੈ। ਨੰਬਰ 68, ਜੇਕਰ ਤੁਹਾਡਾ ਹੱਥ ਜਲ ਜਾਵੇ ਤਾਂ ਚੂਨੇ ਦੇ ਪਾਣੀ ਵਿੱਚ ਚੀਨੀ ਪਾ ਕੇ ਜਲੀ ਹੋਈ ਜਗ੍ਹਾ 'ਤੇ ਲਗਾਉਣ ਨਾਲ ਆਰਾਮ ਮਿਲਦਾ ਹੈ। ਨੰਬਰ 59, ਐਲੋਵੇਰਾ ਦਾ ਪਾਣੀ ਗਰਮ ਕਰਕੇ ਸਿਰ ਉੱਪਰ ਲਗਾਉਣ ਨਾਲ ਸਿਰ ਦਾ ਦਰਦ ਠੀਕ ਹੋ ਜਾਂਦਾ ਹੈ। ਨੰਬਰ 70, ਸੌਣ ਤੋਂ ਪਹਿਲਾਂ ਖਜੂਰ ਖਾਣ ਨਾਲ ਬਾਥਰੂਮ ਦੀ ਰੁਕਾਵਟ ਦੂਰ ਹੋ ਜਾਂਦੀ ਹੈ। ਨੰਬਰ 71, ਤੇਜ਼ ਪੱਤੀ ਵਾਲੀ ਚਾਹ ਹਾਜ਼ਮੇ ਦੀ ਦਿੱਕਤ ਨੂੰ ਦੂਰ ਕਰਦੀ ਹੈ। ਇਸ ਨਾਲ ਤੇਜ਼ਾਬ ਬਣਨਾ ਵੀ ਬੰਦ ਹੋ ਜਾਂਦਾ ਹੈ। ਇਸੇ ਤਰ੍ਹਾਂ ਦੀਆਂ ਮੋਟੀਵੇਸ਼ਨਲ ਅਤੇ ਜਾਣਕਾਰੀ ਨਾਲ ਭਰਪੂਰ ਵੀਡੀਓਜ਼ ਲਈ ਵੀਡੀਓ ਨੂੰ ਜ਼ਿਆਦਾ ਤੋਂ ਜ਼ਿਆਦਾ ਲਾਈਕ, ਸ਼ੇਅਰ ਅਤੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਬਿਲਕੁਲ ਵੀ ਨਾ ਭੁੱਲਿਓ। ਤੁਹਾਡਾ ਬਹੁਤ ਬਹੁਤ ਧੰਨਵਾਦ।